ਅੱਜ ਅਸੀਂ ਪਹੁੰਚੇ ਹਾਂ ਗੁਰਦਵਾਰਾ ਗੁਰੂਨਾਨਕ ਸਾਹਿਬ ਬਠਿੰਡਾ ਵਿਖੇ, ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ 10। ਅੱਜ ਅਸੀਂ ਗੱਲ ਕਰਨ ਲੱਗੇ ਹਾਂ ਮੌਜੂਦਾ ਪ੍ਰਧਾਨ ਇੰਦਰ ਸਿੰਘ ਜੀ ਨਾਲ। ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਪਾਂ ਅਰਦਾਸ 'ਚ ਰੋਜ਼ ਪੜ੍ਹਦੇ ਹਾਂ, ਪੁੱਠੀਆਂ ਖੱਲਾਂ ਲੁਹਾਈਆਂ, ਚਰਖੇ ਚੜ੍ਹੇ, ਉਹ ਕਿਹੜੇ ਕਿਹੜੇ ਸਿੰਘ ਤੇ ਕਿੰਨੇ ਸੀਗੇ?
ਉਹ ਸਿੰਘ ਅਲੱਗ-ਅਲੱਗ ਟਾਈਮ ਤੇ ਸੀ ਜੀ ਇਹ।
ਜੀ, ਜੀ।
ਜਿਨ੍ਹਾਂ ਨੇ ਮਤਲਬ ਆਪਣੇ ਜਿਵੇਂ ਖੋਪੜੀ ਜਿਹੜੀ ਆ ਭਾਈ ਤਾਰੂ ਸਿੰਘ ਜੀ ਨੇ ਲੁਹਾਈ ਆ ਜੀ, ਤੇ ਮੇਰੇ ਦਿਮਾਗ 'ਚ ਇਸ ਵੇਲੇ ਯਾਦ ਨਹੀਂ ਆ ਵੀ ਇਹਦੇ ਵਿੱਚ ਜਿਹੜੇ ਚਰਖੜੀਆਂ ਤੇ ਵੀ ਚੜ੍ਹੇ ਆ, ਉਹ ਆਮ ਜਿਹੜੇ ਆ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਅਜਾਇਬ ਘਰ ਦੇ ਵਿੱਚ ਫੋਟੋਆਂ ਲੱਗੀਆਂ, ਉਹਨਾਂ ਦੇ ਥੱਲੇ ਨਾਂ ਵੀ ਲਿਖੇ ਆ, ਤੇ ਉਹ ਇਸ ਕਰਕੇ ਮੈਨੂੰ ਇਸ ਵੇਲੇ ਯਾਦ ਨਹੀਂ ਹੈ।
ਪੁੱਠੀਆਂ ਖੱਲਾਂ ਕਿੰਨੇ ਸਿੰਘਾਂ ਨੇ ਲੁਹਾਈਆਂ?
ਹੋਰ ਵੀ ਜਿਹੜੇ ਸਿੰਘ ਕਿਸੇ ਵੀ ਤਰ੍ਹਾਂ ਦੇ ਉਹਨੇ ਆਪਣਾ ਗੁਰੂ ਕਾ ਬਾਗ ਦਾ ਮੋਰਚਾ ਸੀਗਾ, ਤਾਂ ਉੱਥੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ, ਬੀਬੀਆਂ ਨੇ ਟੁਕੜੇ ਟੁਕੜੇ ਕਰਕੇ ਗਲਾਂ ਦੇ ਵਿੱਚ ਹਾਰ ਪਵਾਏ ਆ, ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਆ, ਉਹ ਸਾਰੇ ਆਪਾਂ ਉੱਥੇ ਅਜਾਇਬ ਘਰ ਦੇ ਵਿੱਚ ਫੋਟੋ ਵੇਖ ਸਕਦੇ।
ਇੰਦਰ ਸਿੰਘ ਜੀ, ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਹੈ, ਉਹਤੇ ਤੁਸੀਂ ਦੋ ਸ਼ਬਦ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸੰਗਤ ਨੂੰ ਪਤਾ ਹੀ ਹੈ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਜੋ ਸ਼ਹੀਦੀ ਪੁਰਬ ਹੈ, ਉਹ ਅੱਜ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਸੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਵੱਲੋਂ ਵੀ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ, ਜਿਹਦੇ 'ਚ ਅਸੀਂ ਕੀਰਤਨ ਦਰਬਾਰ ਵੀ ਪਹਿਲਾਂ ਕੀਤਾ ਹੈ, ਰਾਗੀ ਸਿੰਘ ਜੀ ਨੇ ਕੀਰਤਨ ਕੀਤਾ ਹੈ। ਉਸ ਤੋਂ ਬਾਅਦ ਬੱਚਿਆਂ ਦਾ ਅਸੀਂ ਕਵੀ ਦਰਬਾਰ ਕਰਵਾਇਆ ਹੈ, ਜਿਹਨੂੰ ਕਿ ਸੰਗਤ ਨੇ ਬੜੇ ਹੀ ਪ੍ਰੇਮ ਨਾਲ, ਆਨੰਦ ਨਾਲ ਬਹਿ ਕੇ ਸੁਣਿਆ ਹੈ। ਔਰ ਸੰਗਤ ਬਿਲਕੁਲ ਨਹੀਂ ਹਿੱਲੀ ਇਸ ਟਾਈਮ ਤੇ। ਬੇਸ਼ੱਕ ਸਾਡਾ ਜਿਹੜਾ ਟਾਈਮ ਤੋਂ ਹੈ ਘੰਟਾ ਤੋਂ ਲਗਭਗ ਵੱਧ ਲੱਗ ਗਿਆ ਹੈ, ਤੇ ਪਰ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਕਿ ਬਿਲਕੁਲ ਸਾਡਾ ਸਹਿਯੋਗ ਦਿੱਤਾ ਹੈ ਔਰ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਬਹੁਤ ਬਹੁਤ ਮਿਹਰਬਾਨੀ ਜੀ ਇਹਨਾਂ ਸਾਰਿਆਂ ਦੀ।
ਇਹ ਸ਼ਹੀਦੀ ਦਿਵਸ ਕਦੋਂ, ਮਤਲਬ ਸ਼ਹੀਦੀ ਕਦੋਂ ਦਿੱਤੀ ਸੀ ਗੁਰੂ ਤੇਗ ਬਹਾਦਰ ਜੀ ਨੇ?
ਇਹ 350 ਸਾਲ ਹੋ ਗਏ ਜੀ ਅੱਜ, 1675 ਈਸਵੀ ਦੇ ਵਿੱਚ ਦਿੱਤੀ ਸੀ ਜੀ ਇਹਨਾਂ ਨੇ। ਕਸ਼ਮੀਰੀ ਪੰਡਤ ਜਿਹੜੇ ਆਏ ਸੀਗੇ ਜੀ, ਉਹ ਔਰੰਗਜ਼ੇਬ ਜਿਹੜਾ ਹੈ, ਉਹ ਸਾਰਿਆਂ ਨੂੰ ਮੁਸਲਮਾਨ ਬਣਾ ਰਿਹਾ ਸੀ। 1.25 ਮਣ ਜਨੇਊ ਲਾਹ ਕੇ ਉਹ ਰੋਟੀ ਖਾਂਦਾ ਸੀਗਾ। ਉਹਨੇ ਇੱਕ ਪਾਸੇ ਲੱਗਿਆ ਤੇ ਸਾਰਿਆਂ ਨੂੰ ਮੁਸਲਮਾਨ ਬਣਾਉਣ ਤੇ ਲੱਗਿਆ ਸੀ। ਉਹਨੇ ਸਿਰਫ ਇਸਲਾਮ ਹੈ, ਹੋਵੇ ਇੱਕ ਧਰਮ ਹੋਵੇ ਇਸਲਾਮ, ਦੂਜਾ ਧਰਮ ਉਹ ਚਾਹੁੰਦਾ ਹੀ ਨਹੀਂ ਸੀਗਾ। ਤੇ ਉਹਨਾਂ ਕਿਸੇ ਜਿਹੜਾ ਖੁਫੀਆ ਵਿਭਾਗ ਸੀ ਜੋ ਉਹਨਾਂ ਨੇ ਸਲਾਹ ਦਿੱਤੀ ਕਿ ਜਿਹੜੇ ਸਭ ਨਾਲੋਂ ਵੱਧ ਪੜ੍ਹੇ ਲਿਖੇ ਹਿੰਦੂ ਪੰਡਤ ਹੈਗੇ ਆ, ਇਹ ਕਸ਼ਮੀਰ ਦੇ ਵਾਸੀ ਹੈ। ਜੇ ਤੁਸੀਂ ਕਸ਼ਮੀਰ ਦੇ ਵਿੱਚ ਜਾ ਕੇ ਇਹ ਜਿਹੜੇ ਹਿੰਦੂਆਂ ਨੂੰ ਤੁਸੀਂ ਉੱਥੋਂ ਦੇ ਜਿਹੜੇ ਪੰਡਤ ਹੈ, ਉਹਨਾਂ ਨੂੰ ਤੁਸੀਂ ਮੁਸਲਮਾਨ ਬਣਾ ਲਓ ਤੇ ਬਾਕੀ ਜਿਹੜੇ ਉਹ ਛੇਤੀ ਬਣ ਜਾਣਗੇ। ਤੇ ਉਹਨਾਂ ਦੇ ਪੂਰੀ ਸਲਾਹ ਮੰਨਦੇ ਹੋਏ ਆਪਣੀ ਖੁਫੀਆ ਏਜੰਸੀਆਂ ਦੀ, ਔਰ ਇਸੇ ਤਰ੍ਹਾਂ ਹੀ ਉਹਨੇ ਆਪਣੇ ਜਿਹੜੇ ਅਹਿਲਕਾਰ ਸੀ ਉਹਨਾਂ ਨੂੰ ਹੁਕਮ ਦਿੱਤਾ ਕਿ ਜੋ ਕਸ਼ਮੀਰ ਦੇ ਵਿੱਚ ਜਾਓ, ਜਿਹੜੇ ਉੱਥੇ ਪੰਡਤ ਹੈਗੇ ਆ ਉਹਨਾਂ ਨੂੰ ਲਾਲਚ ਦੇ ਦਿਓ, ਮੌਤ ਦਾ ਡਰਾਵਾ ਦੇ ਦਿਓ, ਹੋਰ ਜਿਹੜੇ ਵੀ ਤਰੀਕੇ ਨਾਲ ਮੰਨਦੇ ਆ ਉਹਨਾਂ ਨੂੰ ਮਨਾ ਕੇ ਤੁਸੀਂ ਹਿੰਦੂ ਬਣਾ ਲਿਓ। ਤੇ ਉਹਨਾਂ ਦੇ ਵਿੱਚ ਉਹਨਾਂ ਜਦੋਂ ਉੱਥੇ ਅਹਿਲਕਾਰ ਪਹੁੰਚੇ, ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਗੱਲ ਕੀਤੀ ਤੇ ਉਹ ਆਪਣੇ ਜਦੋਂ ਸਾਰੀ ਗੱਲਬਾਤ ਹੋਈ ਤੇ ਉਹਨਾਂ ਨੇ ਜਿਹੜਾ ਕੁਛ ਟਾਈਮ ਲੈ ਲਿਆ ਅਹਿਲਕਾਰਾਂ ਕੋਲੋਂ ਵੀ ਅਸੀਂ ਭਾਈ ਚਲੋ ਹਿੰਦੂ ਹੈਗੇ ਆ, ਠੀਕ ਹੈ, ਜੋ ਹੁਕਮ ਆਇਆ ਵੇਖਾਂਗੇ, ਤੇ ਸਾਨੂੰ ਬੜਾ ਸਲਾਹ ਕਰਨ ਮਸ਼ਵਰਾ ਕਰਨ ਦਾ ਟਾਈਮ ਦਿੱਤਾ ਜਾਵੇ। ਅਹਿਲਕਾਰਾਂ ਨੇ ਚਲੋ ਬਾਦਸ਼ਾਹ ਔਰੰਗਜ਼ੇਬ ਨਾਲ ਕਰਕੇ ਉਹਨਾਂ ਨੂੰ ਕੁਛ ਸਲਾਹ ਮਸ਼ਵਰਾ ਦਾ ਟਾਈਮ ਦਿੱਤਾ ਹੈ। ਇਨ ਦੀ ਮੀਨ ਟਾਈਮ ਉਹ ਜੋ ਇੱਧਰ ਉੱਧਰ ਜਾਂਦੇ, ਜੋ ਮੰਦਰਾਂ ਦੇ ਵਿੱਚ, ਜੋ ਠਾਕਰ ਦੁਆਰਿਆਂ 'ਚ, ਜਿੱਥੇ ਵੀ ਕਿਤੇ ਗਏ, ਜੋ ਉਹਨਾਂ ਦੇ ਪੂਜਾ ਸਥਾਨ ਸੀ, ਸਾਰਿਆਂ ਤੇ ਜਾ ਕੇ ਉਹਨਾਂ ਨੇ ਘੰਟੀਆਂ ਖੜਕਾਈਆਂ, ਟੱਲ ਵਜਾਏ, ਪਰ ਕਿਤੋਂ ਵੀ ਕੋਈ ਉਹਨਾਂ ਨੂੰ ਬੋੜ ਨਾ ਹੋਈ, ਕਿਤੋਂ ਵੀ ਕੋਈ ਕਿਸੇ ਨੇ ਕੋਈ ਖੈਰ ਨਹੀਂ ਪਾਈ ਉਹਨਾਂ ਨੂੰ। ਅਖੀਰ ਤੇ ਇੱਕ ਮੰਦਿਰ ਦੇ ਵਿੱਚ, ਸ਼ਾਇਦ ਮੇਰਾ ਖਿਆਲ ਅਮਰਨਾਥ ਜਦ ਸੁਣਿਆ ਮੈਂ ਵੀ ਉੱਥੇ ਬਹਿ ਕੇ ਆਪਣਾ ਪ੍ਰਾਰਥਨਾ ਕਰ ਰਿਹਾ ਸੀ ਤੇ ਉਹਨਾਂ ਨੂੰ ਪ੍ਰਕਾਸ਼ ਵਿੱਚ ਆਵਾਜ਼ ਆਈ ਕਿ ਤੁਸੀਂ ਗੁਰੂ ਨਾਨਕ ਦੀ ਗੱਦੀ ਤੇ ਜੋ ਬੈਠੇ ਆ ਗੁਰੂ ਨਾਨਕ, ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਕੋਲ ਤੁਸੀਂ ਅਨੰਦਪੁਰ ਸਾਹਿਬ ਵਿਖੇ ਜਾਓ ਤੇ ਉਹ ਹੀ ਤੁਹਾਡੇ ਮਸਲੇ ਦਾ ਹੱਲ ਕਰ ਸਕਦੇ ਆ। ਉਸ ਤੋਂ ਬਾਅਦ ਇਹ ਸਾਰੇ ਜਿਹੜੇ ਪੰਡਤ ਸੀਗੇ, ਇਹ ਗੁਰੂ ਸਾਹਿਬ ਜੀ ਕੋਲੇ ਆ ਕੇ ਗਲਾਂ 'ਚ ਪੱਲੂ ਪਾਏ, ਰੋਂਦੇ ਪਿੱਟਦੇ ਵਿਚਾਰੇ ਆਏ ਤੇ ਇਹਨਾਂ ਨੇ ਆ ਕੇ ਗੁਰੂ ਸਾਹਿਬ ਕੋਲੇ ਫਰਿਆਦ ਕੀਤੀ। ਤੇ ਗੁਰੂ ਸਾਹਿਬ ਸੋਚਣ ਲੱਗ ਪਏ, ਸੋਚਣ ਲੱਗੇ ਕਿ ਕਹਿਣ ਲੱਗੇ ਵੀ ਇਹ ਮਤਲਬ ਕਿ ਕਿਸ ਤਰ੍ਹਾਂ ਇਹ ਮਸਲਾ ਹੱਲ ਹੋਵੇ। ਤੇ ਇਹ ਵੀ ਸਾਰੇ ਪੰਡਤ ਵੀ ਬੈਠੇ ਕਿ ਉਹ ਤਾਂ ਵਿਚਾਰ ਉਹ ਕਿਉਂ ਨਾ ਧਰਮ ਖਤਰੇ 'ਚ ਹੈ, ਉਹ ਤਾਂ ਆਪਦੇ ਰੋਈ ਪਿੱਟੀ ਜਾਂਦੇ ਆ। ਤੇ ਗੁਰੂ ਸਾਹਿਬ ਨੂੰ ਫਿਰ ਪੁੱਛਦੇ, ਗੁਰੂ ਸਾਹਿਬ ਦੱਸੋ ਜੀ। ਗੁਰੂ ਸਾਹਿਬ ਕਹਿੰਦੇ ਜੇ ਕੋਈ ਵੱਡੀ ਕੋਈ ਮਹਾਨ ਹਸਤੀ ਇਹਦੇ ਬਾਰੇ ਕੋਈ ਕੁਰਬਾਨੀ ਦੇਵੇ ਤੇ ਉਹੀ ਸ਼ਾਇਦ ਮਤਲਬ ਤਾਂ ਹੀ ਇਹ ਧਰਮ ਬਚ ਸਕਦਾ ਹੈ। ਇੰਨੇ ਚਿਰ 'ਚ ਗੁਰੂ ਸਾਹਿਬ ਦੇ ਕੋਲ ਜਿਹੜੇ ਉਹਨਾਂ ਦੇ ਬੇਟੇ ਗੁਰੂ ਗੋਬਿੰਦ ਰਾਏ ਜੀ, ਜਿਹੜੇ ਉਸ ਵੇਲੇ ਗੁਰੂ ਨਹੀਂ ਸੀਗੇ, 9 ਸਾਲ ਦੀ ਉਮਰ ਸੀ, ਗੋਬਿੰਦ ਰਾਏ ਨਾਂ ਸੀ ਉਹਨਾਂ ਦਾ ਉਸ ਟਾਈਮ ਤੇ, ਉਹ ਖੇਡਦੇ ਖੇਡਦੇ ਉਹਨਾਂ ਦੀ ਗੋਦੀ 'ਚ ਆ ਗਏ। ਗੋਦੀ 'ਚ ਬੈਠਾ ਉਹਨਾਂ ਨੇ ਜਦੋਂ ਪੁੱਛਿਆ ਆ ਕੇ ਪਿਤਾ ਜੀ ਨੂੰ, ਪਿਤਾ ਜੀ, ਇਹ ਕੌਣ ਹਨ? ਇਹ ਕਿਉਂ ਰੋ ਰਹੇ ਹਨ? ਇਹਨਾਂ ਨੂੰ ਕੀ ਤਕਲੀਫ ਹੈ? ਤਾਂ ਉਹਨਾਂ ਦੇ ਪਿਤਾ ਜੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨੂੰ ਦੱਸਿਆ ਕਿ ਇਹ ਪੰਡਤ ਹਨ, ਇਹਨਾਂ ਜਿਹੜੇ ਹਿੰਦੂ ਹੈ, ਇਹ ਫੈਮਿਲੀ ਨਾਲ ਰਿਲੇਟਡ ਹੈ ਤੇ ਇਹਨਾਂ ਦੇ ਜਿਹੜਾ ਔਰੰਗਜ਼ੇਬ ਹੈ, ਉਹ ਇਹਨਾਂ ਦੇ ਧਰਮ ਜਿਹੜਾ ਹੈ ਉਹ ਖਤਮ ਕਰ ਰਿਹਾ ਤੇ ਸਾਰੇ ਉਹਨਾਂ ਨੂੰ ਮੁਸਲਮਾਨ ਬਣਾ ਰਿਹਾ। ਤੇ ਗੁਰੂ ਸਾਹਿਬ ਕਹਿੰਦੇ, ਗੋਬਿੰਦ ਰਾਏ ਜੀ ਕਹਿੰਦੇ, ਫਿਰ ਪਿਤਾ ਜੀ, ਇਹ ਕਿਸ ਤਰ੍ਹਾਂ ਹੋਏਗਾ, ਕਿਵੇਂ ਧਰਮ ਬਚਦਾ ਹੈ? ਉਹ ਕਹਿੰਦੇ ਵੀ ਪਿਤਾ ਜੀ ਨੇ ਅੱਗੋਂ ਕਿਹਾ, ਕਹਿੰਦੇ ਵੀ ਜੇ ਕੋਈ ਮਹਾਨ ਹਸਤੀ ਕੋਈ ਇਹਨਾਂ ਦਾ ਜਿਹੜਾ ਕੋਈ ਕੁਰਬਾਨੀ ਦੇਵੇ ਤਾਂ ਹੀ ਇਹਨਾਂ ਦਾ ਧਰਮ ਜਿਹੜਾ ਉਹ ਬਚ ਸਕਦਾ ਹੈ, ਤੇ ਉੱਦਾਂ ਇਹਨਾਂ ਦਾ ਧਰਮ ਜਿਹੜਾ ਬਚਣਾ ਬੜਾ ਔਖਾ ਹੈ। ਤੇ ਫਿਰ ਕਹਿੰਦੇ ਪਿਤਾ ਜੀ, ਗੁਰੂ ਸਾਹਿਬ ਕਹਿੰਦੇ, ਗੁਰੂ ਗੋਬਿੰਦ ਰਾਏ ਜੀ ਕਹਿੰਦੇ, ਪਿਤਾ ਜੀ, ਫਿਰ ਤੁਹਾਡੇ ਤੋਂ ਵੱਡਾ ਕੌਣ ਹੋ ਸਕਦਾ, ਕਿਵੇਂ? ਗੁਰੂ ਸਾਹਿਬ ਨੇ ਕਿਹਾ, ਕਾਕਾ ਜੀ, ਤੁਹਾਡੀ ਉਮਰ ਬਹੁਤ ਛੋਟੀ ਹੈ, ਮੈਂ ਤਾਂ ਤੁਹਾਡੇ ਬਾਰੇ ਫਿਕਰ ਕਰ ਰਿਹਾ ਸੀਗਾ। ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਬੋਲੇ, ਜਬ ਮਾਤਾ ਕੇ ਉਦਰ ਮੇਂ, ਗੁਰੂ ਗੋਬਿੰਦ ਰਾਏ ਜੀ, ਗੁਰੂ ਸਾਹਿਬ ਨਹੀਂ, ਉਸ ਟਾਈਮ ਤੇ ਗੋਬਿੰਦ ਰਾਏ ਨਾਂ ਸੀ ਉਹਨਾਂ ਦਾ, ਸੌਰੀ, ਮੈਂ ਕਈ ਵਾਰੀ ਕਹਿ ਗਿਆ। जब माता के उदर में तब राखा था सोए, अब तो भए 9 साल के, अब क्यों ना सहाई होए। ਉਹਨਾਂ ਨੇ ਪੂਰੀ ਪਰਮਾਤਮਾ ਦੀ ਡੋਰ ਸੁੱਟੀ, ਪਰਮਾਤਮਾ ਵਿੱਚ ਜਦੋਂ ਉਦਰ ਦੇ ਵਿੱਚ ਰੱਖਿਆ ਸੀਗਾ ਤਾਂ ਹੁਣ ਵੀ ਰੱਖੇਗਾ। ਤੇ ਗੁਰੂ ਸਾਹਿਬ ਜੀ ਨਾਲ ਇਸ ਬਾਰੇ ਬਹੁਤ ਮਤਲਬ ਹੋਏ, ਤੇ ਇਸ ਗੱਲ ਤੇ ਪ੍ਰਸੰਨ ਹੋਏ ਤੇ ਉਹਨਾਂ ਨੇ ਫੈਸਲਾ ਕਰ ਲਿਆ ਤੇ ਇਹ ਬਈ ਤੇਰੀ ਕੁਰਬਾਨੀ ਦੇਣੀ ਆ। ਤੇ ਗੁਰੂ ਗੋਬਿੰਦ ਰਾਏ ਜੀ ਨੇ ਕਿਹਾ ਵੀ ਤੁਹਾਡੇ ਤੋਂ ਮਹਾਂਪੁਰਸ਼ ਕੌਣ ਹੋ ਸਕਦਾ ਹੈ? ਤੇ ਉਹਨਾਂ ਨੇ ਇਸ ਵਾਸਤੇ ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਦੇਣ ਦਾ ਫੈਸਲਾ ਕਰ ਲਿਆ। ਤੇ ਇਹ ਇਤਿਹਾਸ ਦੇ ਵਿੱਚ ਇਹ ਪਹਿਲੀ ਚੀਜ਼ ਹੈ ਕਿ ਜਿਹੜਾ ਮਕਤੂਲ ਆ, ਉਹ ਆਪ ਚੱਲ ਕੇ ਕਾਤਲ ਕੋਲੇ ਗਿਆ। ਅੱਜ ਤੱਕ ਨਾ ਪਹਿਲਾਂ ਤੇ ਨਾ ਕਦੇ ਬਾਅਦ ਚ ਅੱਜ ਤੱਕ ਸ਼ਹਾਦਤ ਇਸ ਤਰ੍ਹਾਂ ਦੀ ਕੋਈ ਐਗਜ਼ਾਮਪਲ ਮਿਲੀ ਹੈ, ਨਾ ਹੀ ਕੋਈ ਉਦਾਹਰਨ ਆਪਾਂ ਨੂੰ ਬਾਅਦ ਚ ਮਿਲੇਗੀ ਕਿ ਇੱਕ ਜਿਹੜਾ ਸ਼ਹੀਦ ਹੋਣ ਵਾਸਤੇ ਬੰਦਾ ਆਪ ਚੱਲ ਕੇ ਤਕਰੀਬਨ ਕਹਿ ਲਓ ਕੋਈ 300 ਕਿਲੋਮੀਟਰ ਦੇ ਲਗਭਗ ਉਹ ਸਫ਼ਰ ਕਰਕੇ ਗਏ ਆ, ਉਸ ਟਾਈਮ 'ਚ ਜਦੋਂ ਕੋਈ ਵਹੀਕਲ ਨਹੀਂ ਸੀ ਹੁੰਦੇ, ਜੰਗਲਾਂ ਦੇ ਵਿੱਚ ਦੀ ਪੈਦਲ ਰਸਤਾ ਹੁੰਦਾ ਸੀਗਾ।
ਤੇ ਕਿੰਨੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਉਸ ਟਾਈਮ?
ਉਸ ਟਾਈਮ ਦੇ ਇਹਨਾਂ ਨਾਲ ਤਿੰਨ ਸਿੰਘ ਸ਼ਹੀਦ ਹੋਏ ਸੀਗੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ। ਉਹਨਾਂ ਦੇ ਪਹਿਲਾਂ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਸ਼ਾਇਦ ਗੁਰੂ ਸਾਹਿਬ ਡੋਲ ਜਾਣ, ਪਰ ਨਾ ਤਾਂ ਗੁਰੂ ਦੇ ਸਿੱਖ ਡੋਲੇ ਤੇ ਗੁਰੂ ਤਾਂ ਡੋਲੇ ਨਹੀਂ ਕਰਦਾ ਸੀਗਾ। ਉਹਨਾਂ ਦੀ ਸ਼ਹੀਦੀ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਜੀ।
ਇੱਕ ਆਪਾਂ ਅਰਦਾਸ ਚ ਰੋਜ਼ ਪੜ੍ਹਦੇ ਆਂ, ਪੁੱਠੀਆਂ ਗੱਲਾਂ ਲਹਾਈਆਂ, ਚਰਖੇ ਚੜ੍ਹੇ, ਉਹ ਕਿਹੜੇ ਕਿਹੜੇ ਸਿੰਘ ਤੇ ਕਿੰਨੇ ਸੀਗੇ?
ਉਹ ਸਿੰਘ ਅਲੱਗ-ਅਲੱਗ ਟਾਈਮ ਤੇ ਸੀ ਜੀ ਇਹ।
ਜੀ ਜੀ।
ਜਿਨ੍ਹਾਂ ਨੇ ਮਤਲਬ ਆਪਣੇ ਜਿਵੇਂ ਖੋਪੜੀ ਜਿਹੜੀ ਆ ਭਾਈ ਤਾਰੂ ਸਿੰਘ ਜੀ ਨੇ ਲੁਹਾਈ ਆ ਜੀ, ਤੇ ਮੇਰੇ ਦਿਮਾਗ 'ਚ ਇਸ ਵੇਲੇ ਯਾਦ ਨਹੀਂ ਆ ਵੀ ਇਹਦੇ ਵਿੱਚ ਜਿਹੜੇ ਚਰਖੜੀਆਂ ਦੇ ਵਿੱਚ ਚੜ੍ਹੇ ਆ, ਉਹ ਆਮ ਜਿਹੜੇ ਆ ਆਪਾਂ ਦਰਬਾਰ ਸਾਹਿਬ ਜਾਂਦੇ ਆ, ਅਜਾਇਬ ਘਰ ਦੇ ਵਿੱਚ ਫੋਟੋਆਂ ਲੱਗੀਆਂ, ਉਹਨਾਂ ਦੇ ਥੱਲੇ ਨਾਂ ਵੀ ਲਿਖੇ ਆ, ਤੇ ਉਹ ਇਸ ਕਰਕੇ ਮੈਨੂੰ ਇਸ ਵੇਲੇ ਯਾਦ ਨਹੀਂ ਹੈ।
ਪੁੱਠੀਆਂ ਗੱਲਾਂ ਕਿੰਨੇ ਸਿੰਘਾਂ ਨੇ ਲਹਾਈਆਂ?
ਹੋਰ ਵੀ ਜਿਹੜੇ ਸਿੰਘ ਕਿਸੇ ਵੀ ਤਰ੍ਹਾਂ ਦੇ ਉਹਨੇ ਆਪਣਾ ਗੁਰੂ ਕਾ ਬਾਗ ਦਾ ਮੋਰਚਾ ਸੀਗਾ, ਤਾਂ ਉੱਥੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ, ਬੀਬੀਆਂ ਨੇ ਟੁਕੜੇ ਟੁਕੜੇ ਕਰਕੇ ਗਲਾਂ ਦੇ ਵਿੱਚ ਹਾਰ ਪਵਾਏ ਆ, ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਆ, ਉਹ ਸਾਰੇ ਆਪਾਂ ਉੱਥੇ ਅਜਾਇਬ ਘਰ ਦੇ ਵਿੱਚ ਫੋਟੋ ਵੇਖ ਸਕਦੇ ਹਾਂ।
ਠੀਕ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸਨ ਗੁਰਦੁਆਰਾ ਗੁਰੂਨਾਨਕ ਬਾੜੀ ਸਾਹਿਬ ਦੇ ਸੇਵਾਦਾਰ ਭਾਈ ਇੰਦਰ ਸਿੰਘ, ਜੋ ਮੁੱਖ ਸੇਵਾਦਾਰ ਨੇ ਇੱਥੋਂ ਦੇ। ਉਹਨਾਂ ਨੇ ਬੜੇ ਹੀ ਵਿਸਤਾਰ ਨਾਲ ਆਪਾਂ ਨੂੰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਬਾਰੇ ਦੱਸਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।